ਧਰਨੇ ਤੇ ਬੈਠੇ ਸਾਰੇ ਸਤਿਕਾਰਯੋਗ ਕਿਸਾਨ, ਖੇਤ ਮਜ਼ਦੂਰ, ਆੜ੍ਹਤੀਏ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬਤੌਰ ਤੁਹਾਡਾ ਇਸ ਇਲਾਕੇ ਦਾ ਨੁਮਾਇੰਦਾ ਹੁੰਦਿਆਂ ਮੇਰਾ ਫਰਜ਼ ਹੈ ਕਿ ਜਿੱਥੇ ਵੀ ਕਿਸੇ ਨਾਲ ਕੋਈ ਜ਼ਿਆਦਤੀ ਹੁੰਦੀ ਆ, ਕੋਈ ਧੱਕਾ ਹੁੰਦਾ, ਮੇਰੀ ਹਰ ਮੁਮਕਿਨ ਕੋਸ਼ਿਸ਼ ਹੁੰਦੀ ਕਿ ਮੈਂ ਤੁਹਾਡੇ ਕੋਲ ਪਹੁੰਚ ਕੇ ਆਪਣੀ ਗੱਲ ਕਵਾਂ, ਤੁਹਾਡੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਅੰਦਰ ਅਤੇ ਵਿਧਾਨ ਸਭਾ ਦੇ ਬਾਹਰ ਰੱਖਾਂ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ, ਮੇਰੇ ਨਾਲ ਬਹੁਤ ਸਾਰੇ ਸੱਜਣ ਮੈਨੂੰ ਜ਼ਾਤੀ ਤੌਰ ਤੇ, ਪਰਿਵਾਰਕ ਤੌਰ ਤੇ ਜਾਣਦੇ ਨੇ ਕਿ ਨਾ ਸਿਰਫ ਹਲਕਾ ਭੁਲੱਥ ਬਲਕਿ ਪੰਜਾਬ ਭਰ ਵਿੱਚ ਜਿੱਥੇ ਵੀ ਕਿਤੇ ਕੋਈ ਜ਼ਿਆਦਤੀ ਹੋਈ, ਕੋਈ ਧੱਕਾ ਹੋਇਆ, ਜਿੱਥੇ ਕਿਤੇ ਲੋੜ ਸੀ ਜਾ ਕੇ, ਮੈਂ ਹਰ ਜਗ੍ਹਾ ਪਹੁੰਚਾ। ਔਰ ਇਹ ਜੋ ਕੁਝ ਮੈਂ ਪਿਛਲੇ ਲਗਭਗ 30 ਸਾਲ ਤੋਂ ਕਰ ਰਿਹਾ, ਉਹ ਤੋਂ ਪਹਿਲਾਂ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹ ਕਰਦੇ ਰਹੇ, ਜੇਲ੍ਹਾਂ ਕੱਟੀਆਂ, NSA, National Security Act, ਕਈ ਬੱਚੇ ਨਹੀਂ ਜਾਣਦੇ, ਨਵੇਂ ਹੋਣੇ ਨੇ। ਮੇਰੇ ਪਿਤਾ ਜੀ ਨੇ ਨੈਸ਼ਨਲ ਸਿਕਿਉਰਿਟੀ ਐਕਟ, ਜਿਵੇਂ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੀ ਜੇਲ੍ਹ 'ਚ ਭੇਜਿਆ, ਮੇਰੇ ਪਿਤਾ ਜੀ ਨੂੰ ਪੂਰਾ ਪੂਰਾ ਸਾਲ ਨਜ਼ਰਬੰਦ ਕਰਕੇ ਉਹਨਾਂ ਨੂੰ ਕਦੀ ਤ੍ਰਿਪੁਰਾ, ਵੈਸਟ ਬੰਗਾਲ ਦੇ ਲਾਗੇ, ਕਲਕੱਤੇ ਲਾਗੇ ਭੇਜ ਦੇਣਾ, ਕਦੀ ਹਜ਼ਾਰੀਬਾਗ ਬਿਹਾਰ 'ਚ ਭੇਜ ਦੇਣਾ, ਤਿਹਾੜ ਜੇਲ੍ਹ 'ਚ ਬਹੁਤ ਸਾਰਾ ਸਮਾਂ ਕੱਟਿਆ ਔਰ ਉਹਨਾਂ ਨੇ ਵੀ ਹਮੇਸ਼ਾ ਜਦੋਜਹਿਦ ਵਿੱਚ ਹੀ ਜ਼ਿੰਦਗੀ ਕੱਟੀ ਹੈ। ਤੋ ਇਸ ਤਰ੍ਹਾਂ ਕਰਦੇ ਕਰਦੇ ਕੀ ਹੋਇਆ ਕਿ ਤੁਸੀਂ ਨਿਜ਼ਾਮ ਤੇ ਐਸਟੈਬਲਿਸ਼ਮੈਂਟ ਤੇ ਸਰਕਾਰਾਂ ਦੇ ਖਿਲਾਫ ਖੜਨਾ ਪੈਂਦਾ ਵਾ। ਜਿਵੇਂ ਕਿ ਹੁਣ ਤੁਸੀਂ ਸਾਰੇ ਇੱਥੇ ਬੈਠੇ ਆ, ਤੁਸੀਂ ਸਰਕਾਰ ਦੇ ਖਿਲਾਫ ਆਪਣਾ ਗੁੱਸਾ ਜ਼ਾਹਰ ਕਰਨ ਵਾਸਤੇ ਬੈਠੇ ਆ। ਤੇ ਜਿਹੜਾ ਆਦਮੀ ਥੋੜਾ ਜਿਹਾ ਮੂਹਰੇ ਹੋ ਕੇ ਕੋਈ ਕਰਦਾ ਆਲੋਚਨਾ ਸਰਕਾਰ ਦੀ, ਗਲਤ ਗੱਲਾਂ ਦੀ, ਨੀਤੀਆਂ ਦੀ, ਵਿਧਾਨ ਸਭਾ ਦੇ ਅੰਦਰ ਵੀ ਜਦੋਂ ਬੈਠਦੇ ਆ ਤਾਂ ਸਾਹਮਣੇ ਬੈਠੀ ਸਰਕਾਰ, ਉਹ ਜਦੋਂ ਅਸੀਂ ਕਰਦੇ ਆ ਤੇ ਫਿਰ ਸਰਕਾਰਾਂ ਜਦੋਂ ਨੁਕਤਾਚੀਨੀ ਸਹਿ ਨਹੀਂ ਸਕਦੀਆਂ, ਫਿਰ ਉਹਨਾਂ ਕੋਲ ਇੱਕ ਪੁਲਿਸ ਤੰਤਰ ਤੇ ਅਮਲਾ ਹੁੰਦਾ ਵਾ, ਉਹਦੇ ਰਾਹੀਂ ਫਿਰ ਆਵਾਜ਼ ਬੰਦ ਕਰਾਉਣ ਵਾਸਤੇ ਪਰਚੇ ਝੂਠੇ, ਜੇਲ੍ਹਾਂ। ਮੇਰਾ ਖਿਆਲ ਇੱਕ ਦਿਨ ਬੈਠਾ ਗਿਣ ਰਿਹਾ ਸੀਗਾ ਕਿ ਮੈਨੂੰ ਪਿਛਲੇ, ਮੈਂ 97 ਚ ਆਇਆ ਇਸ ਲਾਈਨ 'ਚ, ਮੈਨੂੰ 17 ਕਿ 18 ਝੂਠੇ ਮੁਕੱਦਮੇ ਦਰਜ ਕੀਤੇ ਗਏ ਨੇ। ਕੋਈ 12 ਕੁ ਮੁਕੱਦਮੇ ਮਗਰਲੀਆਂ ਦੋ ਸਰਕਾਰਾਂ, ਵਿੱਚੇ ਹੀ ਕਾਂਗਰਸ, ਵਿੱਚੇ ਹੀ ਅਕਾਲੀ ਦਲ, ਜਦੋਂ ਮੇਰੇ ਤੇ ਦਰਜ ਹੋਏ ਤੇ ਉਹ ਸਾਰੇ ਮੁਕੱਦਮੇ ਹੌਲੀ ਹੌਲੀ ਕੋਰਟਾਂ ਕਚਹਿਰੀਆਂ ਵਾਹਿਗੁਰੂ ਦੀ ਕਿਰਪਾ ਨਾਲ ਲੜਦੇ ਲੜਦੇ, ਕਿਉਂਕਿ ਗਲਤ ਸੀਗੇ, ਉਹ ਸਾਰੇ ਰੱਦ ਹੁੰਦੇ ਗਏ। ਆਹ ਜਿਹੜੀ ਸਰਕਾਰ ਆਈ ਆ, ਜਿੱਦਾਂ ਹੁਣੇ ਸਾਡੇ ਸਤਿਕਾਰਯੋਗ ਆਗੂ ਸਾਹਿਬ ਕਹਿ ਰਹੇ ਸੀਗੇ, ਭਾਰਤੀ ਕਿਸਾਨ ਯੂਨੀਅਨ ਦੇ ਕਿਸਾਨ ਆਗੂ ਸਾਰੇ ਬੜੇ ਅੱਛੇ ਬੈਠੇ ਨੇ, ਇਹ ਕਹਿ ਰਹੇ ਸੀਗੇ ਕਿ ਏਦਾਂ ਦੀ ਸਰਕਾਰ ਅਸੀਂ ਪਹਿਲਾਂ ਕਦੀ ਨਹੀਂ ਦਿੱਤੀ। ਇਹਨਾਂ ਮੂਰਖਾਂ ਨੇ ਕੀ ਕੀਤਾ ਵਾ ਕਿ ਇਹਨਾਂ ਨੇ ਅਕਾਲੀਆਂ ਤੇ ਕਾਂਗਰਸੀਆਂ ਨੂੰ ਵੀ ਸੱਚੇ ਗਰਦਾਨ ਦਿੱਤਾ, ਏਦਾਂ ਦੇ ਊਲ ਜਲੂਲ ਕੰਮ ਕੀਤੇ 2.5 ਸਾਲ 'ਚ। ਤੇ ਜਦੋਂ ਮੈਂ ਹੁਣ ਨੁਕਤਾਚੀਨੀ ਕਰਨਾ ਸਾਡਾ ਫਰਜ਼ ਆ, ਅਸੀਂ ਆਪੋਜੀਸ਼ਨ 'ਚ ਆ, ਮੈਂ ਹਰ ਗੱਲ ਦਾ, ਕਟਾਰੂਚੱਕ ਦਾ ਨਾਮ ਹੋਇਆ, ਹੁਣ ਕਟਾਰੂਚੱਕ ਨੂੰ ਛੱਡ ਦਈਏ? ਇੰਨੀ ਬਦਫੈਲੀ ਕੀਤੀ। ਇਹਨਾਂ ਦੇ ਹੋਰ ਐਮਐਲਏ ਮਿਨਿਸਟਰਸ ਨੇ ਬਹੁਤ ਲੁੱਟ ਖਸੁੱਟ ਮਚਾਈ ਆ, ਕੋਠੀਆਂ ਤੇ ਕਬਜ਼ੇ ਕੀਤੇ। ਇੱਕ ਐਨਆਰਆਈ ਦੀ ਕੋਠੀ ਜਗਰਾਉਂ ਵਿੱਚ ਉਹ ਐਮਐਲਏ ਸਰਬਜੀਤ ਕੌਰ ਨੇ ਕਬਜ਼ਾ ਕਰ ਲਿਆ ਨਜਾਇਜ਼। ਅਸੀਂ ਚੁੱਪ ਬੈਠੇ ਰਹੀਏ? ਔਰ ਜਦੋਂ ਅਸੀਂ ਵਿਰੋਧ ਕਰਨਾ ਸ਼ੁਰੂ ਕੀਤਾ, ਫਿਰ ਇਹਨਾਂ ਨੇ ਮੇਰੇ ਤੇ, ਤੁਸੀਂ ਸਾਰੇ ਅੱਗੇ ਜਾਣਦੇ ਨੇ, ਉਹਨੇ ਮੇਰੇ ਤੇ ਪੰਜ ਝੂਠੇ ਮੁਕੱਦਮੇ ਦਰਜ ਕੀਤੇ ਭਗਵੰਤ ਮਾਨ ਦੀ ਸਰਕਾਰ ਨੇ, ਪੰਜ, 2.5 ਸਾਲਾਂ 'ਚ। ਚਲੋ, ਪਹਿਲੇ ਜਿਹੜੇ ਤਿੰਨ ਚਾਰ ਸੀਗੇ, ਉਹਦੇ ਮੈਨੂੰ ਕੋਰਟਾਂ ਕਚਹਿਰੀਆਂ ਬਚਾਉਣ ਲੱਗ ਗਈਆਂ, ਅਗਾਊਂ ਜ਼ਮਾਨਤ ਮਿਲ ਜਾਣੀ ਵਗੈਰਾ ਵਗੈਰਾ ਵਗੈਰਾ। ਜਦੋਂ ਇਹਨਾਂ ਨੇ ਦੇਖਿਆ ਕਿ ਕਿਸੇ ਗੱਲ 'ਚ ਕਾਬੂ ਨਹੀਂ ਆਉਂਦਾ, ਫਿਰ ਮੇਰੇ ਤੇ ਇੱਕ 9 ਸਾਲ ਪੁਰਾਣਾ ਡਰੱਗਸ ਦਾ ਮਸਲਾ। ਤੁਹਾਨੂੰ ਲੱਗਦਾ, ਮੇਰੀ ਸ਼ਕਲ ਦੇਖੋ, ਕਿ ਮੈਂ ਨਸ਼ੇ ਦਾ ਤਸਕਰ ਜਾਂ ਨਸ਼ੇ ਦਾ ਮਾਫੀਆ ਲੱਗਦਾ? ਮੈਂ ਸਰਗਨਾ ਲੱਗਦਾ ਵਾਂ? ਮੇਰੇ ਤੇ 9 ਸਾਲ ਪੁਰਾਣਾ ਇੱਕ ਮਨਘੜਤ, ਝੂਠਾ, ਬੇਬੁਨਿਆਦ ਮੁਕੱਦਮਾ ਦਰਜ ਕਰਕੇ ਮੈਨੂੰ ਨਾਭੇ ਜੇਲ੍ਹ ਵਿੱਚ 4 ਮਹੀਨੇ ਰੱਖਣਾ ਪਿਆ। ਇਹ ਕੀਮਤ ਅਦਾ ਕਰਨੀ ਪੈਂਦੀ ਹੈ ਸਿਸਟਮ ਦੇ ਖਿਲਾਫ ਖੜਨ ਵਾਸਤੇ, ਔਰ ਮੈਂ ਕੀਤੀ ਆ। ਔਰ ਮੈਂ ਫਿਰ ਉਸ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਗਾਂਹ ਵੀ ਕਰਨੀ ਆ। ਇਹ ਨਹੀਂਗਾ ਕਿ ਸਾਡੇ ਤੇ ਕੋਈ ਪਰਚਾ ਦਰਜ ਕਰ ਦੂਗਾ ਜਾਂ ਡਰਾ ਦੂਗਾ ਤੇ ਅਸੀਂ ਚੁੱਪ ਕਰਕੇ ਘਰ ਬੈਠਣਾ। ਤੁਹਾਡੀ ਹਰ ਮੰਗ ਦੇ ਨਾਲ, ਤੁਹਾਡੀ ਹਰ ਗੱਲ ਦੇ ਨਾਲ, ਪੰਜਾਬ ਦੇ ਨਾਲ ਜਿੱਦਾਂ ਪਹਿਲਾਂ ਖੜਦੇ, ਗਾਂਹ ਵੀ ਪੰਜਾਬ ਦੇ ਨਾਲ ਹੀ ਖੜਦੇ ਰਹਿਣਾ, ਭਾਵੇਂ ਜਿੰਨੇ ਮਰਜ਼ੀ ਪਰਚੇ ਇਹ ਦਰਜ ਝੂਠੇ ਕਰੀ ਚੱਲਣ। ਇੱਕ ਤਾਂ ਮੇਰੀ ਗੱਲ ਇਹ ਤੁਹਾਡੇ ਸਾਹਮਣੇ ਰੱਖਣੀ ਸੀ। ਹੁਣ ਆ ਜਾਓ ਤੁਸੀਂ, ਇਹ ਜਿਹੜਾ ਮੌਜੂਦਾ ਸਿਸਟਮ ਹੈ, ਇੱਕ ਗੱਲ ਕੇਜਰੀਵਾਲ ਸਾਹਿਬ, ਭਗਵੰਤ ਮਾਨ, ਇਹਦਾ ਜਿਹੜਾ ਲਾਣਾ ਸਾਰਾ, ਇਹੀ ਕਹਿੰਦਾ ਰਿਹਾ, 70 ਸਾਲਾਂ 'ਚ ਇਹਨਾਂ ਨੇ ਕੁਛ ਨਹੀਂ ਕੀਤਾ ਜੀ। ਮਗਰਲਿਆਂ ਨੇ ਹਲੇ ਵੀ ਬੋਲੀ ਜਾਂਦੇ ਝੂਠ ਸਟੇਜਾਂ ਤੇ ਖੜ ਕੇ, 70 ਸਾਲਾਂ 'ਚ ਇਹਨਾਂ ਨੇ ਕੁਛ ਨਹੀਂ ਕੀਤਾ ਜੀ। ਠੀਕ ਹੈ, ਮੰਨ ਲਿਆ ਕਿ ਆਪਾਂ ਜਿੰਨੀ ਸਾਡੀ ਪੰਜਾਬ ਵਰਗੀ ਸਟੇਟ ਦੀ, ਜਿੰਨਾ ਸਾਨੂੰ ਅਗਾਂਹ ਵਧਣਾ ਚਾਹੀਦਾ ਸੀ, ਨਹੀਂ ਵਧ ਸਕੇ। ਕਈ ਕਾਰਨ ਨੇ ਉਹਦੇ ਵਿੱਚ, ਭ੍ਰਿਸ਼ਟਾਚਾਰ ਵੀ ਕਾਰਨ ਆ, ਪੈਸੇ ਦੀ ਵੀ ਥੋੜ ਆ, ਕਰਜ਼ਾ ਵੀ ਬਹੁਤ ਜ਼ਿਆਦਾ ਸਰਕਾਰ ਤੇ। ਲੇਕਿਨ ਇਹ ਕਹਿਣਾ ਕਿ 70 ਸਾਲਾਂ 'ਚ ਹੋਇਆ ਹੀ ਕੁਛ ਨਹੀਂਗਾ। ਆਪਣੇ ਲਾਗੇ 70 ਸਾਲਾਂ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਭਾਖੜਾ ਡੈਮ ਬਣਿਆ, ਸਭ ਤੋਂ ਪਹਿਲਾਂ ਪੰਜਾਬ ਦੇ ਪਿੰਡਾਂ ਨੂੰ ਬਿਜਲੀ ਆਈ, ਸਭ ਤੋਂ ਪਹਿਲਾਂ ਪੰਜਾਬ ਦੇ 13,000 ਪਿੰਡਾਂ ਨੂੰ ਸੜਕਾਂ ਦੀ ਕਨੈਕਟੀਵਿਟੀ ਆਈ, 13,000 ਪਿੰਡ ਵਿੱਚ ਤੇ ਸ਼ਹਿਰਾਂ ਵਿੱਚ ਲਗਭਗ 20,000 ਸਰਕਾਰੀ ਸਕੂਲ ਖੜੇ ਕੀਤੇ ਗਏ, ਸਾਰਿਆਂ ਪਿੰਡਾਂ ਤੇ ਕਸਬਿਆਂ 'ਚ ਡਿਸਪੈਂਸਰੀਆਂ ਤੇ ਹਸਪੀਟਲ ਦਾ ਨੈਟਵਰਕ ਖੜਾ ਕੀਤਾ ਗਿਆ, ਯੂਨੀਵਰਸਿਟੀਆਂ ਤਿਆਰ ਕੀਤੀਆਂ ਗਈਆਂ। ਲੁਧਿਆਣਾ ਦੀ ਐਗਰੀਕਲਚਰ ਯੂਨੀਵਰਸਿਟੀ, ਜਿਹਨੇ ਹਰੀ ਕ੍ਰਾਂਤੀ ਦੀ ਖੋਜ ਕੀਤੀ, ਹੌਲੀ ਹੌਲੀ ਕਿਸਾਨਾਂ ਨੂੰ ਮਾੜਾ ਮੋਟਾ ਪੈਰਾਂ ਸਿਰ ਖੜਾ ਕੀਤਾ, ਯੂਨੀਵਰਸਿਟੀਆਂ ਬਣਾਈਆਂ। ਆਪਣੇ ਲਾਗੇ ਬਿਆਸ ਦਰਿਆ, ਇਹਨਾਂ ਨੂੰ ਬੰਨ੍ਹ ਲਾਏ ਨੇ, ਆਪਾਂ ਹੁਣ ਸੜਕ ਬਣਾਈ ਉਹਦੇ ਉੱਤੇ। ਬਸ ਐਵੇਂ ਹੀ ਕਹੀ ਜਾਂਦੇ 70 ਸਾਲਾਂ 'ਚ ਕੁਛ ਨਹੀਂ ਕੀਤਾ, 70 ਸਾਲਾਂ 'ਚ ਝੂਠ ਬੋਲ ਬੋਲ ਕੇ ਲੋਕਾਂ ਨੂੰ ਵਰਗਲਾ ਲਿਆ, ਸਰਕਾਰ ਬਣਾ ਲਈ। ਹੁਣ ਪਿਛਲੇ 2.5 ਸਾਲਾਂ 'ਚ ਤੁਸੀਂ ਸਾਰੇ ਪੇਂਡੂ ਲੋਕ ਬੈਠੇ ਹੋ, ਇੱਕ ਗੱਲ ਅੱਛੀ ਤਰ੍ਹਾਂ ਸਮਝੋ, ਸਰਪੰਚ ਵੀ ਬੈਠੇ ਨਵੇਂ ਚੁਣੇ, ਇੱਕ ਨਵੇਂ ਪੈਸੇ ਦਾ ਕੋਈ ਗ੍ਰਾਂਟ ਨਹੀਂ ਆਈ ਪਿੰਡਾਂ ਦੇ ਵਿੱਚ 2.5 ਸਾਲਾਂ 'ਚ, ਇੱਕ ਨਵਾਂ ਪੈਸਾ। ਫਿਰ ਵੀ ਕਹੀ ਜਾਂਦੇ ਆ ਅਸੀਂ ਬਹੁਤ ਕੰਮ ਕਰਾਤਾ, ਇੰਨਾ ਆਹ ਕਰਤਾ, ਇੰਨੇ ਸਕੂਲ ਬਣਾਤੇ, ਇੰਨੀਆਂ ਕਲੀਨਿਕਾਂ ਬਣਾਤੀਆਂ।
ਇਹ ਸਾਰਾ ਝੂਠੋ ਝੂਠ ਪ੍ਰਚਾਰ। ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ 70 ਸਾਲਾਂ 'ਚ ਜੋ ਤੁਸੀਂ ਰੋਜ਼ ਇਲਜ਼ਾਮ ਲਾਉਂਦੇ ਆ, ਆਹ ਜਿਹੜੀ ਝੋਨੇ ਦੀ ਲੁੱਟ ਹੋਈ ਆ, ਇਹ ਜ਼ਰੂਰ 70 ਸਾਲਾਂ ਵਿੱਚ ਕਿਸਾਨਾਂ ਦੀ ਅੱਜ ਤੱਕ ਕਦੀ ਨਹੀਂ ਹੋਈ। ਮਗਰਲੀਆਂ ਸਰਕਾਰਾਂ ਮਾੜੀਆਂ ਸੀ, ਕਰਪਟ ਸੀਗੀਆਂ, ਕੁਛ ਸੀਗਾ, ਲੇਕਿਨ ਉਹ ਝੋਨੇ ਦੀ ਫਸਲ ਤੇ ਕਣਕ ਦੀ ਫਸਲ ਦੀ ਬਕਾਇਦਾ ਤੌਰ ਤੇ ਤਿਆਰੀ ਰੱਖਦੇ ਸੀਗੇ ਔਰ ਸਮੇਂ ਸਿਰ ਚੱਕ ਕੇ ਜੋ ਮਿਨੀਮਮ ਸਪੋਰਟ ਪ੍ਰਾਈਸ ਸੀ, ਉਹ ਲੋਕਾਂ ਦੇ ਘਰਾਂ ਤੱਕ ਪੈਸੇ ਪਹੁੰਚਦੇ ਸੀ। ਆਹ ਪਹਿਲੀ ਵਾਰ ਅੱਜ ਕੀ ਹੋਇਆ, ਤੁਸੀਂ ਹੈਰਾਨ ਹੋਵੋਗੇ। ਕੁੱਲ ਟੋਟਲ ਝੋਨਾ ਕਿੰਨਾ ਵਿਕ ਰਿਹਾ ਪੰਜਾਬ ਦੇ ਵਿੱਚ, ਜਿਹੜਾ ਮੰਡੀਆਂ 'ਚ ਆ? 185 ਲੱਖ ਮੈਟ੍ਰਿਕ ਟਨ। ਇਹਦੀ ਕੀਮਤ ਪਤਾ ਕਿੰਨੀ ਮਜ਼ਾਰੂ ਕੀਮਤ? ਕਿਉਂਕਿ ਜਿਹੜਾ ਇਹ ਜੋ ਝੋਨਾ ਤੇ ਕਣਕ ਚੱਕਿਆ ਜਾਂਦਾ, ਪੰਜਾਬ ਸਰਕਾਰ ਨਹੀਂ ਚੱਕਦੀ, ਇਹ ਕੇਂਦਰ ਸਰਕਾਰ ਪੈਸੇ ਦਿੰਦੀ ਹੈ ਇਹਨਾਂ ਨੂੰ, ਲਿਮਿਟ ਬਣਾ ਕੇ ਦਿੰਦੀ ਹੈ ਇੱਕ ਬੈਂਕ ਦੀ, ਉਹਨੂੰ ਕਹਿੰਦੇ ਨੇ ਕੈਸ਼ ਕ੍ਰੈਡਿਟ ਲਿਮਿਟ, CCL। ਕਿੰਨੇ ਪੈਸੇ ਦਿੱਤੇ ਭਗਵੰਤ ਮਾਨ ਨੂੰ ਕੇਂਦਰ ਸਰਕਾਰ ਨੇ? ਹਾਲਾਂਕਿ ਉਹਨਾਂ ਦੇ ਵੀ ਨਾਂ ਨਾ, ਉਹ ਵੀ ਬੜੇ ਕਿਸਾਨ ਵਿਰੋਧੀ ਨੇ, ਲੇਕਿਨ ਉਹਨਾਂ ਨੇ ਕਿੰਨੇ ਪੈਸੇ ਦਿੱਤੇ ਪੰਜਾਬ ਸਰਕਾਰ ਨੂੰ ਸਤੰਬਰ ਦੇ ਮਹੀਨੇ? 43,000 ਕਰੋੜ ਰੁਪਈਆ। 43,000 ਕਰੋੜ ਸੀਗਾ ਇਹਨਾਂ ਦੇ ਕੋਲ। ਇਹਨਾਂ ਨਲਾਇਕਾਂ ਨੇ, ਇਹਨਾਂ ਨੂੰ ਸਮਝ ਨਹੀਂ ਸੀ ਕਿਉਂਕਿ ਕੋਈ ਤਜਰਬੇ ਵਾਲੀ ਗੱਲ ਹੀ ਨਹੀਂ ਮੇਰੇ ਉੱਤੇ ਜੋ। ਇਹਨਾਂ ਨੇ ਨਾ ਸ਼ੈਲਰ ਵਾਲਿਆਂ ਨਾਲ ਕੋਈ ਗੱਲ ਬੈਠ ਕੇ ਕੀਤੀ ਚੱਜ ਨਾਲ, ਕਿਉਂਕਿ ਅਲਟੀਮੇਟਲੀ ਮਿਲਿੰਗ ਤਾਂ ਸ਼ੈਲਰ ਨੇ ਕਰਨੀ ਨਾ, ਚੌਲ ਤਾਂ ਉਹਨਾਂ ਨੇ ਬਣਾ ਕੇ ਵੇਚਣੇ ਕੇਂਦਰ ਨੂੰ, ਸਰਕਾਰ ਨੂੰ। ਨਾ ਇਹਨੇ ਉਹਨਾਂ ਨਾਲ ਗੱਲ ਕੀਤੀ ਚੱਜ ਨਾਲ, ਨਾ ਇਹਨਾਂ ਨੇ ਆੜ੍ਹਤੀਆਂ ਨਾਲ ਬਹਿ ਕੇ ਗੱਲ ਕੀਤੀ, ਨਾ ਬਾਰਦਾਨੇ ਦਾ ਪ੍ਰਬੰਧ ਕੀਤਾ। ਮਗਰਲਾ ਚੌਲ ਸਾਰਾ ਪੰਜਾਬ ਦੇ ਗੋਦਾਮਾਂ ਵਿੱਚ ਤੇ ਸ਼ੈਲਰਾਂ ਵਿੱਚ ਭਰਿਆ ਪਿਆ, ਕਈ ਹਜ਼ਾਰ ਗੱਡੀਆਂ, ਟਰੱਕ, ਉਹ ਮਗਰਲਾ ਚੌਲ ਪਿਆ, ਉਹ ਜਗ੍ਹਾ ਹੀ ਹੈ ਨਹੀਂ ਕਿ ਲਿਫਟਿੰਗ। ਇਸ ਕਰਕੇ ਪੰਜਾਬ ਦੇ ਵਿੱਚ ਸਾਰੀਆਂ ਗੱਲਾਂ ਤੇ ਜਦੋਂ ਫੇਲ ਹੋ ਗਏ ਤਾਂ ਉਧਰੋਂ ਸੀਜ਼ਨ ਆ ਗਿਆ ਵਾ। ਅੱਜ ਮੇਰਾ ਮੰਨਣਾ, ਅੱਜ ਆਪਾਂ ਬੈਠੇ ਗੱਲ ਕਰਦੇ ਹਾਂ, ਦੇਖੋ ਜਿੰਨਾ ਝੋਨਾ ਵਿਕਿਆ ਪੰਜਾਬ ਦੇ ਵਿੱਚ, ਕਿਸੇ ਦਾ 100 ਰੁਪਏ ਕੱਟ ਲੱਗਿਆ ਵਾ। ਮਾਝੇ ਵਿੱਚ ਤਾਂ ਜ਼ਿਆਦਾ ਹੀ 300, 400, 500 ਰੁਪਇਆ ਵੀ ਲੋਕਾਂ ਨੇ ਕਟਾਇਆ ਵਾ, 500। ਤੁਸੀਂ ਔਸਤਨ ਲਾ ਲਓ, ਪੰਜਾਬ ਦਾ ਝੋਨਾ ਜੇ 200 ਰੁਪਏ ਕੁਇੰਟਲ ਘੱਟ ਵਿਕੇ, 10% ਵੀ ਰੇਟ ਘੱਟ ਮਿਲੇ ਮਿਨੀਮਮ ਸਪੋਰਟ ਪ੍ਰਾਈਸ ਦਾ, 5000 ਕਰੋੜ ਰੁਪਏ ਦਾ ਲਾਸ ਹੋਇਆ ਤੁਹਾਡਾ, 5000 ਕਰੋੜ ਰੁਪਏ ਦਾ ਲਾਸ, 5000 ਕਰੋੜ ਦਾ। ਇਹਨਾਂ ਦੀ ਨਲਾਇਕੀ ਦੇ ਕਰਕੇ ਪੈਸੇ ਕੋਲ ਪਏ ਨੇ, ਸਿਰਫ ਕਿਉਂਕਿ ਤਿਆਰੀ ਨਹੀਂ ਕਰ ਸਕੇ, ਕਿਸੇ ਨਾਲ ਗੱਲ ਨਹੀਂ ਕਰ ਸਕੇ। ਤੇ ਆਪਾਂ ਤਾਂ ਪਹਿਲਾਂ ਹੀ ਬਹੁਤ ਕਰਜ਼ਈ ਹਾਂ। ਠੀਕ ਹੈ, ਜਿਨ੍ਹਾਂ ਦੀ ਗੁਆਰਟ ਆ, ਜਿਹਦੇ ਪੈਟਰੋਲ ਪੰਪ ਆ, ਜਿਹਦੇ ਬੱਚੇ ਬਾਹਰ ਨੇ, ਉਹਨਾਂ ਦਾ ਤਾਂ ਗੁਜ਼ਾਰਾ ਜਰਾ, ਉਹਨਾਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੇ ਘਰ ਵਿੱਚ 2-4 ਕਿੱਲੇ ਜ਼ਮੀਨ ਤਾਂ ਹੈ ਹੀ ਕੱਖ ਨਹੀਂਗਾ। ਮਾਲਵੇ 'ਚ ਜਾ ਕੇ ਦੇਖੋ ਤੁਸੀਂ, ਸਾਰਾ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਿਹਾ ਪੰਜਾਬ ਦੇ ਵਿੱਚ ਅੱਜ ਲਗਾਤਾਰ। ਇਹਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੁਣੇ 3 ਦਿਨ ਪਹਿਲਾਂ ਇੱਕ ਕਿਸਾਨ ਜਸਵਿੰਦਰ ਸਿੰਘ ਨੇ ਆਤਮ ਹੱਤਿਆ ਕੀਤੀ, ਨਾਲ ਕੈਂਸਰ ਸੀ ਉਸ ਨੂੰ ਤੇ 3 ਕਿੱਲੇ ਦਾ ਮਾਲਕ ਸੀਗਾ ਤੇ ਨਾਲ ਉਹਦੇ ਸਿਰ ਤੇ ਕਰਜ਼ਾ ਸੀਗਾ ਤੇ ਨਾਲ ਉਹਨੂੰ ਝੋਨੇ ਤੇ ਰਗੜਾ ਲੱਗ ਗਿਆ। ਹਰ ਕਿਸਾਨ ਨੂੰ ਤਕਰੀਬਨ 8-10 ਹਜ਼ਾਰ ਰੁਪਇਆ ਕਿੱਲੇ ਦਾ ਜਿਹੜਾ ਸੀਗਾ ਕਰ ਦੇਣਾ ਪਿਆ। ਆਹ ਸਾਡੀਆਂ ਸਰਕਾਰਾਂ ਨੇ ਮੇਰੇ ਵੀਰੋ। ਔਰ ਸਭ ਤੋਂ ਦੁਖਦਾਈ ਜਿਹੜੀ ਗੱਲ ਇਹ ਹੈਗੀ ਆ ਕਿ ਸਾਰਾ ਪੰਜਾਬ ਅਤੇ ਭਾਰਤ ਜਿਹੜਾ ਪੇਂਡੂ ਆ, 60-70% ਲੋਕ ਪਿੰਡਾਂ 'ਚ ਰਹਿੰਦੇ ਨੇ। ਔਰ ਤੁਸੀਂ ਜਿਹੜੇ ਨੁਮਾਇੰਦੇ ਭੇਜਦੇ ਹੋ ਜਾ ਕੇ, ਬਹੁਤੇ ਜ਼ਿਆਦਾ ਪੇਂਡੂ ਬੈਕਗ੍ਰਾਉਂਡ ਦੇ ਨੇ, ਚਾਹੇ ਉਹ ਰਿਜ਼ਰਵ ਕੈਟੇਗਰੀ ਤੋਂ ਜਾਂਦੇ ਨੇ ਤੇ ਚਾਹੇ ਉਹ ਜਨਰਲ ਕੈਟੇਗਰੀ ਤੋਂ ਜਾਂਦੇ ਨੇ, ਉਹ ਜਾਂਦੇ ਆਪਣੇ ਨੇ, ਉੱਥੇ ਬੋਲਦੇ ਕੋਈ ਨਹੀਂ ਜਾ ਕੇ।
ਪੰਜਾਬ ਦੀ ਵਿਧਾਨ ਸਭਾ 'ਚ ਮੈਨੂੰ ਦੱਸੋ ਇਮਾਨਦਾਰੀ ਨਾਲ, ਕਦੀ ਤੁਸੀਂ ਖੇਤੀ ਤੇ ਕੋਈ ਫੇਅਰ ਡਿਸਕਸ਼ਨ ਸੁਣੀ ਆ ਟੀਵੀਆਂ ਤੇ ਬਹਿ ਕੇ? ਕਦੀ ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਨਸ਼ੇ ਤੇ ਗੱਲ ਸੁਣੀ ਹੈ ਕਦੀ? ਕਦੀ ਪੰਜਾਬ ਦੇ ਵਿਧਾਨ ਸਭਾ ਵਿੱਚ ਬੈਠੇ ਕੋਈ ਹੋਰ ਪੰਜਾਬ ਦੇ ਜਿਹੜਾ ਜ਼ਮੀਨ ਥੱਲੜਾ ਪਾਣੀ ਸਾਡਾ ਲਗਾਤਾਰ ਨੀਚੇ ਗਿਰ ਰਿਹਾ, ਕਦੀ ਉਹਦੇ ਤੇ ਕੋਈ ਬਹਿਸ ਸੁਣੀ ਹੈ? ਬਸ ਤੂੰ ਤੂੰ ਮੈਂ ਮੈਂ ਕਰਕੇ ਇੱਕ ਦੂਜੇ ਦੇ ਖਿਲਾਫ ਲੜ ਕੇ ਸਪੀਕਰ ਜਿਹੜਾ ਹੈਗਾ ਇੱਥੋਂ ਦਾ ਵਿਧਾਨ ਸਭਾ ਦਾ, ਉਹ ਬੋਲਣ ਹੀ ਨਹੀਂ ਦਿੰਦਾ। ਔਰ ਵਿਸ਼ੇਸ਼ ਤੌਰ ਤੇ ਮੈਨੂੰ ਟਾਰਗੇਟ ਕੀਤਾ ਜਾਂਦਾ ਕਿ ਖਹਿਰੇ ਨੂੰ ਨਹੀਂ ਬੋਲਣ ਦੇਣਾ। ਚਲੋ, ਆਹ ਇਹਨਾਂ ਦੀਆਂ ਸਾਡੇ ਹਾਲਾਤ ਨੇ। ਇਹ ਜਿਹੜਾ ਝੋਨੇ ਦੀ ਐਤਕੀ ਲੁੱਟ ਹੋਈ ਨਾ, ਇਹਦੇ ਚ ਇੱਕ ਹੋਰ ਅਸਲਾ ਇਸ਼ਾਰਾ ਸਮਝ ਲਓ, ਅੱਗੇ ਤੋਂ ਇਹਦੇ ਨਾਲੋਂ ਵੀ ਜ਼ਿਆਦਾ ਬਰਬਾਦੀ ਹੋਣੀ ਹੈ। ਕਿਉਂਕਿ ਕੇਂਦਰ ਸਰਕਾਰ, ਜਦੋਂ ਤਾਂ ਆਪਣੀ ਲੋੜ ਸੀ, ਜਦੋਂ ਆਪਾਂ ਕਹਿੰਦੇ ਸੀ ਕਿ ਕਿਸਾਨ ਤਾਂ ਪੰਜਾਬ ਦਾ ਅੰਨਦਾਤਾ ਹੈ, ਸਮਝ ਗਏ? ਉਦੋਂ ਉਹਨਾਂ ਨੂੰ ਸਾਡੀ ਲੋੜ ਸੀਗੀ, ਉਹ ਸਾਨੂੰ ਚਮਲਾ ਕੇ ਰੱਖਦੇ ਸੀਗੇ, ਪਤਿਆ ਕੇ ਰੱਖਦੇ ਸੀਗੇ ਤੇ ਆਪਾਂ ਉਹਨਾਂ ਨੂੰ ਦਿੰਦੇ ਸੀ ਫਸਲ। ਹੁਣ ਸਾਰੇ ਭਾਰਤ ਦੇ ਵਿੱਚ ਇੱਧਰ ਉੱਧਰ ਖੱਬੇ ਸੱਜੇ ਝੋਨਾ ਹੋਣ ਲੱਗ ਗਿਆ। ਆਹ ਮਤਲਬ ਤੇਲੰਗਾਨਾ ਵਰਗੀ ਸਟੇਟ, ਆਂਧਰਾ ਪ੍ਰਦੇਸ਼ ਵਿੱਚ, ਤਾਮਿਲਨਾਡੂ ਤੱਕ ਆ, ਯੂਪੀ, ਬਿਹਾਰ, ਸੈਂਟਰਲ ਇੰਡੀਆ ਵਿੱਚ। ਉਹਨਾਂ ਨੂੰ ਤੁਹਾਡੇ ਝੋਨੇ ਦੀ ਹੁਣ ਲੋੜ ਨਹੀਂ ਗੀ ਬਹੁਤੀ ਜ਼ਿਆਦਾ। ਅਗਲੇ ਸਾਲ ਹੋਰ ਖਰਾਬੋ ਖੱਜਲ ਖੁਆਰੀ ਕਰਨਗੇ। ਔਰ ਜਿਹੜਾ ਝੋਨਾ ਤੇ ਕਣਕ ਕੇਂਦਰ ਕਿਉਂ ਖਰੀਦਦਾ? ਸਾਡਾ ਦੇਸ਼ ਲਗਭਗ 140 ਕਰੋੜ ਆਬਾਦੀ ਵਾਲਾ ਵਾ ਤੇ ਬਹੁਤ ਸਾਰੇ ਲੋਕਾਂ ਨੂੰ ਅਨਾਜ ਦੇਣਾ ਹੁੰਦਾ ਨੇ, ਜਿਹੜਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਕਹਿੰਦੇ ਕਿ ਆ ਜਿਹੜਾ ਦਿੰਦੇ ਨੇ, ਮੁਫਤ ਆਟਾ ਦਾਲ ਦਿੰਦੇ ਨੇ, ਇਹ ਦੇਣਾ ਹੁੰਦਾ, ਤਾਂ ਕਰਕੇ ਤੁਹਾਡੇ ਤੋਂ ਲੈਂਦੇ ਨੇ। ਹੁਣ ਉਹਨਾਂ ਨੂੰ ਉੱਥੇ ਲੋਕਲ ਹੀ ਲੱਭ ਜਾਂਦਾ। ਤੁਹਾਡੇ ਇੱਥੋਂ ਟ੍ਰੇਨਾਂ ਦਾ ਪੈਸਾ, ਪੰਜਾਬ ਦਾ ਅਨਾਜ ਕਲਕੱਤੇ, ਵੈਸਟ ਬੰਗਾਲ ਵਿੱਚ ਕਿਉਂ ਟ੍ਰੇਨਾਂ ਦੀ ਕਿਰਾਇਆ ਦੇਣਗੇ? ਇਸ ਕਰਕੇ ਉਹਨਾਂ ਨੂੰ ਹੁਣ ਗਾਂਹ ਲੋੜ ਨਹੀਂ ਹੈਗੀ। ਉਹਨਾਂ ਨੇ ਜੋ ਸਾਡਾ ਫਾਇਦਾ ਉਠਾਉਣਾ ਸੀ, ਉਠਾ ਲਿਆ ਵਾ। ਆਪਾਂ ਨੂੰ ਗਾਂਹ ਇਸ ਬਾਰੇ ਬਹੁਤ ਅਕਲਮੰਦੀ ਨਾਲ ਸੋਚਣਾ ਪੈਣਾ, ਕਿਸਾਨਾਂ ਨੂੰ, ਸਰਕਾਰਾਂ ਨੂੰ ਖਾਸ ਤੌਰ ਤੇ। ਦੇਖੋ, ਤੁਸੀਂ ਮੈਂ ਇੰਡੀਵਿਜੂਅਲ ਬੰਦੇ ਤੇ ਕੁਝ ਨਹੀਂ ਸੋਚ ਸਕਦਾ, ਸਰਕਾਰ ਦਾ ਫਰਜ਼ ਹੈ ਕਿ ਇੱਕ ਸਾਲ ਪਹਿਲਾਂ ਤੁਹਾਨੂੰ ਦੱਸੇ ਕਿ ਅਗਲੇ ਸਾਲ ਆਹ ਫਸਲ ਨਹੀਂ ਲੱਗਣੀ ਚਾਹੀਦੀ। ਔਰ ਮੈਂ ਇਹਨਾਂ ਨੂੰ ਵਿਧਾਨ ਸਭਾ 'ਚ ਖੜ ਕੇ ਬੜੀ ਵਾਰੀ ਕਿਹਾ, ਭਗਵੰਤ ਮਾਨ ਨੂੰ ਇੱਕ ਤਾਂ ਸਮਝ ਨਹੀਂ ਆਉਂਦੀ, ਦੂਜਾ ਇਹ ਦਾਰੂ ਪੀ ਕੇ ਬਹੁਤ ਆਉਂਦਾ ਵਿਧਾਨ ਸਭਾ 'ਚ। ਮੈਂ ਤੁਹਾਨੂੰ ਕਹਿ ਰਿਹਾ, ਗਵਾਹੀ ਦੇ ਰਿਹਾ, ਇਹ ਜਦੋਂ ਆਉਂਦਾ ਦਾਰੂ ਪੀਤੀ ਹੁੰਦੀ ਹੈ ਔਰ ਆਉਂਦਾ ਸਾਰੇ ਲੋਕਾਂ ਦੇ ਗਲ ਪੈਂਦਾ, ਕਦੀ ਕਿਸੇ ਪੰਜਾਬੀ ਦੀ ਗੱਲ ਕਰਦਾ, ਕਦੀ ਕਿਸੇ ਦੀ, ਆਹ ਬਿਲਕੁਲ ਫਜ਼ੂਲ ਗੱਲਾਂ ਜਿਹੜੀਆਂ ਵਿਧਾਨ ਸਭਾ 'ਚ ਨਹੀਂ ਕਰਨੀਆਂ ਚਾਹੀਦੀਆਂ। ਮੈਂ ਉਹਨਾਂ ਨੂੰ ਇੱਕ ਗੱਲ ਸਮਝਾਈ ਕਿ ਤੁਹਾਡੇ ਕੋਲ 43,000 ਕਰੋੜ ਰੁਪਇਆ ਆ ਰਿਹਾ ਝੋਨੇ ਦਾ, ਸਮਝ ਗਏ? ਤੁਸੀਂ ਕੇਂਦਰ ਦੇ ਜਾ ਕੇ ਪ੍ਰਾਈਮ ਮਿਨਿਸਟਰ ਨੂੰ ਮਿਲੋ, ਖੇਤੀ ਮੰਤਰੀ ਨੂੰ ਮਿਲੋ, ਉਹਨਾਂ ਨੂੰ ਸਮਝਾਓ ਜਾ ਕੇ ਕਿ ਅਸੀਂ 43,000 ਕਰੋੜ ਦੇ ਵਿੱਚੋਂ ਹੀ, ਅਸੀਂ ਫਾਲਤੂ ਪੈਸਾ ਨਹੀਂ ਮੰਗਦੇ ਤੁਹਾਡੇ ਕੋਲ, ਪੈਸੇ ਤੋਂ ਭੱਜਦੀ ਨਾ ਕੇਂਦਰ ਸਰਕਾਰ। ਆਹ 43,000 ਕਰੋੜ ਰੁਪਏ ਵਿੱਚੋਂ ਸਾਨੂੰ ਤੁਸੀਂ 50% ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਕੁਝ ਹੋਰ ਸਾਉਣੀ ਦੀਆਂ ਫਸਲਾਂ ਤੇ ਦਿਓ, ਲੱਭੋ ਆਪੇ ਹੀ, ਉਹਦੀ ਮਾਰਕੀਟ ਲੱਭੋ, ਸਰਕਾਰ ਦਾ ਕੰਮ ਹੈ। ਸਾਨੂੰ ਤੁਸੀਂ ਮਿਨੀਮਮ ਸਪੋਰਟ ਪ੍ਰਾਈਸ, ਕਿਉਂਕਿ ਜੱਟਾਂ ਨੇ ਉਦੋਂ ਤੱਕ ਝੋਨਾ ਬੀਜਣੋਂ ਨਹੀਂ ਹਟਣਾ ਜਦ ਤੱਕ ਉਹਨਾਂ ਨੂੰ ਝੋਨੇ ਦੇ ਬਦਲ ਦਾ 50, 60, 70 ਹਜ਼ਾਰ ਰੁਪਏ ਕਿੱਲੇ ਦੀ ਆਮਦਨ ਨਹੀਂ ਹੁੰਦੀ।
ਉਹ ਉਸੇ 43,000 ਤੋਂ ਪਹਿਲੇ ਸਾਲ ਤੁਸੀਂ ਅੱਧਾ ਦੇ ਦਿਓ, 20-25,000 ਕਰੋੜ ਰੁਪਇਆ ਹੋਰਨਾਂ ਫਸਲਾਂ ਤੇ ਖਰਚ ਦਿਓ। ਕਿਸੇ ਨੇ ਨਹੀਂ ਸੁਣੀ ਗੱਲ। ਔਰ ਦੂਜਾ ਮੇਰੇ ਵੀਰੋ, ਭਰਾਓ, ਬਜ਼ੁਰਗੋ, ਹੁਣ ਕੇਂਦਰ ਸਰਕਾਰ ਸੁਣ ਲਓ, ਉਹ ਬੇਸਿਕਲੀ ਐਂਟੀ ਫਾਰਮਰ ਆ। ਮੋਦੀ ਦੀ ਸਰਕਾਰ ਨੇ ਪਿਛਲੇ 5-10 ਸਾਲਾਂ 'ਚ, ਲੋਕ ਸਭਾ ਦੇ ਰਿਕਾਰਡ ਬੋਲਦਾ, ਮੈਂ ਨਹੀਂ ਕਹਿ ਰਿਹਾ, ਮੈਂ ਕੈਮਰੇ ਤੇ ਬੋਲ ਰਿਹਾ ਵਾਂ, 10 ਸਾਲਾਂ 'ਚ 15 ਲੱਖ ਕਰੋੜ ਰੁਪਇਆ ਮਾਫ ਕੀਤਾ ਵਾ ਕਾਰਪੋਰੇਟ ਘਰਾਣਿਆਂ ਦੇ, ਜਿਨ੍ਹਾਂ ਦਾ ਨਾਮ ਤੁਸੀਂ ਰੋਜ਼ ਸੁਣਦੇ ਆ, ਅੰਬਾਨੀਆਂ ਦਾ, ਅਡਾਨੀਆਂ ਦਾ, ਵੱਡੇ ਵੱਡੇ ਕਾਰੋਬਾਰੀਆਂ ਦਾ। 15 ਲੱਖ ਕਰੋੜ ਰੁਪਇਆ ਮਾਫ ਕੀਤਾ ਵਾ। ਸਿਰਫ ਇਹ ਕਿ ਜੀ ਇਹ ਕਰਜ਼ਾ ਅਦਾ ਨਹੀਂ ਕਰ ਸਕੇ, ਬੈਂਕ ਸਾਡੇ ਜਿਹੜੇ ਨੇ ਉਹ ਖਤਮ ਹੋ ਜਾਣਗੇ, ਉਹ ਬੈਂਕ ਜਿਹੜੇ ਨੇ ਉਹ ਬੰਦ ਹੋ ਜਾਣਗੇ, ਇਸ ਕਰਕੇ ਅਸੀਂ 15 ਲੱਖ ਕਰੋੜ ਰੁਪਇਆ ਮਾਫ ਕਰ ਦਿੱਤਾ ਗਿਆ। ਔਰ ਕਿੰਨਾ ਕਿੰਨਾ ਕਰਜ਼ਾ ਮਾਫ ਕੀਤਾ ਇੱਕ ਇੱਕ ਕੰਪਨੀ ਦਾ? ਕਿਸੇ ਦਾ 5 ਲੱਖ, ਕਿਸੇ ਦਾ 5000 ਕਰੋੜ ਰੁਪਇਆ ਮਾਫ ਸਿੱਧਾ ਹੀ। ਅੱਗੇ ਫੈਕਟਰੀ ਨਹੀਂ ਚੱਲੀ, ਇਸ ਕਰਕੇ ਕਰਜ਼ਾ ਮਾਫ। ਕਿਸੇ ਦਾ 10,000 ਕਰੋੜ ਰੁਪਇਆ, ਕਿਸੇ ਦਾ 1000 ਕਰੋੜ ਰੁਪਇਆ, ਐਵੇਂ ਚੰਦ ਸੈਂਕੜੇ ਕੰਪਨੀਆਂ ਦਾ 15 ਲੱਖ ਕਰੋੜ ਰੁਪਇਆ ਮਾਫ ਕੀਤਾ ਗਿਆ ਇਸ ਕੇਂਦਰ ਦੀ ਸਰਕਾਰ ਵੱਲੋਂ। ਤੇ ਪੰਜਾਬ ਦੇ ਕਿਸਾਨ ਦਾ ਕੁੱਲ ਟੋਟਲ ਖਰਚ, ਕਰਜ਼ਾ ਕਿੰਨਾ? ਪੂਰਾ ਜ਼ੋਰ ਲਾ ਕੇ ਵਿੱਚੇ ਆੜ੍ਹਤੀਆਂ ਦਾ, ਵਿੱਚੇ ਬੈਂਕਾਂ ਦਾ, 1 ਲੱਖ ਕਰੋੜ ਰੁਪਇਆ, 15 ਗੁਣਾ ਘੱਟ ਸੀਗਾ। ਜੇ ਉਹ ਚਾਹੁੰਦੇ ਪੰਜਾਬ ਦੀ ਮਦਦ ਕਰਨਾ, ਬੜੇ ਆਰਾਮ ਨਾਲ ਕਰ ਸਕਦੇ, ਲੇਕਿਨ ਉਹ ਤੁਹਾਡੇ ਨਾਲ ਨਫ਼ਰਤ ਕਰਦੇ ਨੇ। ਉਹ ਤੁਹਾਨੂੰ ਕਦੀ ਖਾਲਿਸਤਾਨੀ ਕਹੀ ਜਾਂਦੇ ਨੇ ਜਾਣ ਬੁੱਝ ਕੇ, ਕਦੀ ਤੁਹਾਨੂੰ ਉਹ ਵੱਖਵਾਦੀ ਕਹੀ ਜਾਂਦੇ ਨੇ, ਹਾਲਾਂਕਿ ਆਪਣੇ ਹੀ ਬੱਚੇ, ਤੁਹਾਡੇ ਬੱਚੇ। ਆਹ ਮਾਨਾ ਤਲਵੰਡੀ ਵਿੱਚ ਲਾਸ਼ ਕਿਹਦੀ ਆਈ ਸੀ? ਜਸਵਿੰਦਰ ਸਿੰਘ ਸ਼ਹੀਦ, ਉਹ ਇੱਕ ਕਿਸਾਨ ਦਾ ਪੁੱਤ ਸੀਗਾ। ਤੁਹਾਡੇ ਬੱਚੇ ਸਾਰੇ ਬਾਰਡਰਾਂ ਦੇ ਉੱਤੇ ਚਾਈਨਾ ਤੇ ਪਾਕਿਸਤਾਨ ਦੇ ਨਾਲ ਲੜ ਲੜ ਕੇ ਮਰ ਰਹੇ ਨੇ। ਦੱਸੋ ਮੈਨੂੰ, ਕਿਹੜੇ ਬੀਜੇਪੀ ਦਾ, ਕਿਹੜੇ ਅਮੀਰ ਆਦਮੀ ਦਾ, ਦਿੱਲੀ ਦੇ ਲੀਡਰ ਦਾ ਫੌਜ ਵਿੱਚ ਭਰਤੀ ਹੋ ਕੇ ਆਪਣੀ ਜਾਨ ਗਵਾਉਂਦਾ? ਤੁਸੀਂ ਜਾਨਾਂ ਵੀ ਗਵਾਈਆਂ, ਦੇਸ਼ ਲਈ ਅਨਾਜ ਵੀ ਪੈਦਾ ਕੀਤਾ, ਖੇਡਾਂ 'ਚ ਵੀ ਅੱਗੇ ਚਲੇ ਗਏ, ਆਜ਼ਾਦੀ 'ਚ ਵੀ ਸਾਰਾ ਕੁਝ ਗਵਾ ਲਿਆ, ਬਟਵਾਰਾ ਵੀ ਕਰਾ ਲਿਆ, ਤੇ ਅੱਜ ਸਾਡੇ ਆਹ ਭੁੰਜੇ ਬੈਠੇ ਨੇ ਆਪਾਂ। ਸੋ ਬੇਸਿਕਲੀ ਕੀ ਆ ਕਿ ਦੋਨੋਂ ਸਰਕਾਰਾਂ, ਕੇਂਦਰ ਦੀ ਸਰਕਾਰ ਮਿੱਥ ਕੇ ਤੁਹਾਡੇ ਉਲਟ ਹੈ, ਉਹ ਬਹੁਤ ਸ਼ਾਤਰ ਤੇ ਦੂਰ ਦੀ ਨੀਤੀ ਨਾਲ ਤੁਹਾਨੂੰ ਹਿੱਟ ਕਰ ਰਹੇ ਨੇ, ਤੇ ਆਹ ਭਗਵੰਤ ਮਾਨ ਕਮਲਾ ਬਿਲਕੁਲ, ਇਹਦੇ ਪੱਲੇ ਕੱਖ ਨਹੀਂ ਗਾ, ਨਾ ਇਹਨੂੰ ਕੋਈ ਸਮਝ ਆ, ਨਾ ਇਹਨੂੰ ਕੋਈ ਸੂਝ ਆ। ਇਹ ਆ ਮਤਲਬ ਝੂਠ ਬੋਲਣ ਦਾ ਆਦੀ, ਸਟੇਜ ਤੇ ਚੜ੍ਹ ਕੇ ਦੋ ਗੱਪਾਂ ਸੁਣ ਲਓ, ਚੁਟਕਲੇ ਸੁਣ ਲਓ, ਇਹ ਤੋਂ ਜ਼ਿਆਦਾ ਇਹਨੂੰ ਕੁਝ ਨਹੀਂ ਆਉਂਦਾ। ਔਰ ਪੰਜਾਬ ਦੇ ਜਿੰਨੇ ਫੈਸਲੇ ਕੇਂਦਰ ਚਾਹੁੰਦੀ ਉਹ ਤੋਂ ਉਲਟ ਕਰਾ ਰਹੇ ਨੇ। ਆਹ ਜਿਹੜੀ ਮੈਂ NSA ਦਾ ਜ਼ਿਕਰ ਕੀਤਾ, ਭਾਈ ਅੰਮ੍ਰਿਤਪਾਲ ਨੂੰ ਚੁੱਕ ਕੇ ਲੈ ਕੇ ਗਏ ਨੇ, ਉਹ ਉਹਨਾਂ ਦੇ ਇਸ਼ਾਰੇ ਤੇ ਨੇ NSA ਲਾਈ ਹੈ ਔਰ ਅਗਾਂਹ ਵਧਾ ਦਿੱਤੀ ਹੈ ਔਰ ਛੱਡਣਾ ਨਹੀਂ ਉਸ ਨੂੰ ਜਲਦੀ ਦੇ ਕੇ। ਔਰ ਮੇਰੇ ਵੀਰੋ, ਇੱਕ ਗੱਲ ਅਖੀਰਲੀ ਮੈਂ ਕਹਿ ਕੇ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਤੁਸੀਂ ਵੀ ਸਾਰੇ ਹੋਰਨਾਂ ਨੇ ਵੀ ਬੋਲਣਾ ਤੇ ਮੈਂ ਵੀ ਪਿੰਡਾਂ ਦੇ ਵਿੱਚ ਥੋੜ੍ਹੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਦੁੱਖ ਸੁੱਖ ਦੀਆਂ ਲੋਕਾਂ ਦੀਆਂ। ਪਾਕਿਸਤਾਨ ਨਾਲ ਬਾਰਡਰ ਬਹੁਤ ਇੰਪੋਰਟੈਂਟ ਨੁਕਤਾ ਹੈ, ਸਮਝਣ ਦੀ ਕੋਸ਼ਿਸ਼ ਕਰੋ। ਪੁਰਾਣੇ ਸਮੇਂ ਵਿੱਚ, ਆਹ ਸਾਰੇ ਮੇਰੇ ਵੀਰ ਜਿਹੜੇ ਇੱਥੇ ਸਮਝਦਾਰ ਬੰਦੇ ਬੈਠੇ ਨੇ, ਸਾਰੇ ਕਿਸਾਨ ਆਗੂ, ਪੁਰਾਣੇ ਸਮੇਂ ਵਿੱਚ ਸਾਰੇ ਭਾਰਤ ਦਾ ਵਪਾਰ ਦਾ ਇੱਕ ਰੂਟ ਸੀ, ਉਹਨੂੰ ਕਹਿੰਦੇ ਸਿਲਕ ਰੂਟ। ਸਿਲਕ ਦਾ ਕੱਪੜਾ ਜਿਹੜਾ ਪਾਉਂਦੇ ਬਹੁਤ ਅੱਛਾ ਆਪਾਂ, ਖੂਬਸੂਰਤ। ਉਹ ਸਿਲਕ ਰੂਟ ਕਿੱਥੋਂ ਜਾਂਦਾ ਸੀ? ਪਾਕਿਸਤਾਨ ਦੇ ਵਿੱਚ ਦੀ ਲੰਘ ਕੇ। ਇਕੱਲਾ ਪਾਕਿਸਤਾਨ ਤੱਕ ਵਪਾਰ ਨਹੀਂ ਸੀਗਾ, ਮੱਧ ਏਸ਼ੀਆ ਉੱਤੇ ਨੂੰ, ਆਹ ਜਿਹੜੇ ਵੱਡੇ ਵੱਡੇ ਦੇਸ਼ ਨੇ, ਅਫਗਾਨਿਸਤਾਨ ਤੋਂ ਪਰੇ ਈਰਾਨ, ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਕਿਰਗਿਜ਼ਸਤਾਨ, ਰੂਸ ਤੇ ਅਲਟੀਮੇਟਲੀ ਲੈਂਡ ਨਾਲ ਕਨੈਕਟਡ ਯੂਰਪ, ਇਹ ਮਾਰਕੀਟ ਹੈ ਸਾਡੀ। ਹੁਣ ਤੁਸੀਂ ਦੱਸੋ, ਆਹ ਝੋਨਾ ਤੇ ਕਣਕ ਤੇ ਗੰਨਾ, ਤੁਸੀਂ ਇਹ ਸਿਰੇ ਤੇ ਬੈਠੇ, ਤੁਹਾਡੇ ਕੋਲ ਕੋਈ ਬੰਦਰਗਾਹ ਨਹੀਂ ਗੀ, ਤੁਸੀਂ ਕਿੱਥੇ ਤੱਕ ਵੇਚ ਸਕਦੇ ਹੋ ਦੱਸੋ? ਤੁਸੀਂ ਵੇਚ ਸਕਦੇ ਹੋ ਤਾਮਿਲਨਾਡੂ ਤੱਕ? ਨਹੀਂ ਵੇਚ ਸਕਦੇ, ਕਿਉਂਕਿ ਉਹ ਆਪਾਂ ਨੂੰ ਕਿਰਾਏ ਦੀ ਵਾਰਾ ਨਹੀਂ ਖਾਂਦਾ। ਅਸੀਂ ਜਿਹੜੀਆਂ ਸਟੇਟਾਂ ਗੁਜਰਾਤ ਤੇ ਮਹਾਰਾਸ਼ਟਰ ਤੇ ਜਿਹੜੀਆਂ ਸਮੁੰਦਰ ਦੇ ਕੰਢਿਆਂ ਦੇ ਉੱਤੇ ਬੈਠੀਆਂ ਨੇ, ਤੁਸੀਂ ਉਹਨਾਂ ਨਾਲ ਕੰਪੀਟ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੇ ਸਾਧਨ ਬਹੁਤ ਲੰਬੇ ਚੌੜੇ ਨੇ, ਸਮੁੰਦਰੀ ਜਹਾਜ਼ਾਂ ਰਾਹੀਂ ਜਿੱਥੇ ਮਰਜ਼ੀ ਸਸਤਾ ਸਮਾਨ ਭੇਜ ਸਕਦੇ ਨੇ। ਸਾਡੇ ਕੋਲ ਇੱਕੋ ਹੀ ਰਾਹ ਵਾ, ਜਿੱਦਣ ਖੁੱਲੂ, ਜਿੱਦਣ ਤੁਹਾਡੀ ਤਰੱਕੀ ਹੋਣੀ ਹੈ। ਤੇ ਨਾਲ ਮੈਂ ਵਪਾਰੀਆਂ ਨੂੰ ਵੀ ਕਹਿਣਾ ਚਾਹੁੰਦਾ, ਵਪਾਰੀਆਂ ਨੂੰ ਵਰਗਲਾ ਲੈਂਦੇ ਨੇ, ਉਹਨਾਂ ਨੂੰ ਕਈ ਉਂਗਲ ਲਾ ਦਿੰਦੇ ਕਿ ਆਹ ਦੇਖੋ ਜੀ, ਸਿੱਖ ਇਕੱਲੇ ਤੁਰੇ ਫਿਰਦੇ ਨੇ ਕਿਸਾਨ, ਇਹ ਧਰਨੇ ਮਾਰਦੇ ਫਿਰਦੇ ਨੇ ਤੁਹਾਡੇ। ਉਹਨਾਂ ਦਾ ਵੀ ਛੁਟਕਾਰਾ ਉਦਣ ਹੋਣਾ, ਉਹਨਾਂ ਦਾ ਵੀ ਵਪਾਰ ਤੇ ਇੰਡਸਟਰੀ ਪੰਜਾਬ ਦੀ ਉਦਣ ਕਾਮਯਾਬ ਹੋਣੀ ਜਿੱਦਣ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਮੱਧ ਏਸ਼ੀਆ ਉੱਪਰ ਤੱਕ ਖੁੱਲੂਗਾ। ਸਾਰੀਆਂ ਗੱਲਾਂ ਦੀ ਕੀਮਤਾਂ ਜਾ ਚੈੱਕ ਕਰ ਲਓ ਪਾਕਿਸਤਾਨ ਦੇ ਵਿੱਚ ਤੁਸੀਂ, ਖੰਡ ਦੀ ਕੀਮਤ ਚੈੱਕ ਕਰ ਲਓ, ਆਟੇ ਦੀ ਤੇ ਚੌਲਾਂ ਦੀ ਤੇ ਸਬਜ਼ੀਆਂ ਦੀ ਤੇ ਫਲ ਫਰੂਟਾਂ ਦੀ ਚੈੱਕ ਕਰ ਲਓ, ਤੁਹਾਨੂੰ ਪਤਾ ਲੱਗ ਜੂਗਾ ਸਾਰਾ। ਤੇ ਅੱਗੇ ਤਾਂ ਬਿਲਕੁਲ ਹੀ ਕੱਖ ਨਹੀਂਗਾ, ਠੰਡਾ ਇਲਾਕਾ। ਅੱਛਾ, ਇੱਕ ਮਾਰਕੀਟ ਆਪਣੇ ਲਾਗੇ ਹੋਰ 2.5 ਘੰਟੇ ਦੀ ਫਲਾਈਟ ਤੇ ਆ, ਜਿਹਨੂੰ ਆਪਾਂ ਖਾੜੀ ਦੇ ਦੇਸ਼ ਕਹਿੰਦੇ, ਮਿਡਲ ਈਸਟ ਆ ਸਾਰਾ। ਉਹ ਵੀ ਸਾਰੇ ਭੁੱਖੇ ਨੇ, ਅਨਾਜ ਤਾਂ ਕਿਤੋਂ ਮੰਗਵਾਉਂਦੇ ਨੇ ਲੋਕ, ਉਹਨਾਂ ਕੋਲ ਕਿਹੜਾ ਉੱਧਰ ਦਾ ਦਾਣਾ ਨਹੀਂ ਅਨਾਜ ਦਾ ਆਉਂਦਾ, ਸਾਰਾ ਉਹ ਹੈ ਰੇਤ ਤੇ ਰੇਤ ਹੈ, ਬਹੁਤ ਵੱਡੇ ਟਿੱਬੇ ਨੇ ਬਹੁਤ ਜ਼ਿਆਦਾ। ਲੇਕਿਨ ਕਿਸੇ ਨੇ ਕਦੀ ਇਹ ਨਹੀਂ ਸੋਚਿਆ ਭਾਰਤ ਸਰਕਾਰ ਨੇ ਵੀ ਅਸੀਂ ਇਹਨਾਂ ਦਾ ਕੋਈ ਪ੍ਰਬੰਧ ਕਰੀਏ, ਪੰਜਾਬ ਦਾ ਕਿਸਾਨ ਦਾ, ਹਰਿਆਣੇ ਦਾ ਵੀ, ਵਿੱਚ ਹੀ ਹੋਰਨਾਂ ਕਿਸਾਨਾਂ ਦਾ ਵੀ, ਸਾਨੂੰ ਕੋਈ ਇਤਰਾਜ਼ ਨਹੀਂਗਾ। ਇਸ ਕਰਕੇ ਇਹ ਸਾਰੀਆਂ ਜਿਹੜੀਆਂ ਨੀਤੀਆਂ ਬਣਦੀਆਂ ਨੇ ਉੱਥੇ ਦਿੱਲੀ ਦੇ ਏਸੀ ਕਮਰਿਆਂ ਵਿੱਚ ਤੇ ਚੰਡੀਗੜ੍ਹ ਦੇ ਏਸੀ ਕਮਰੇ, ਤੁਹਾਡੇ ਉਲਟ ਬਣਦੀਆਂ ਨੇ ਬਿਲਕੁਲ, ਔਰ ਜਾਣ ਬੁੱਝ ਕੇ ਉਲਟ ਬਣਾਈਆਂ ਜਾਂਦੀਆਂ ਕਿ ਇਹਨਾਂ ਨੂੰ ਰਗੜਾ ਦਿਓ, ਇਹ ਉੱਠਣ ਨਾ ਕਿਸੇ ਤਰੀਕੇ ਨਾਲ। ਔਰ ਉਹਦਾ ਹਸ਼ਰ ਇਹ ਹੋਇਆ ਕਿ ਸਾਡੇ ਬੱਚੇ ਸਾਰੇ ਨਿਰਾਸ਼ ਹੋ ਕੇ ਦੇਸ਼ ਹੀ ਛੱਡ ਕੇ ਭੱਜ ਗਏ। ਅਬ ਕਈ ਵਿਚਾਰੇ ਗੈਰ ਪੰਜਾਬੀ ਵੀ ਬੈਠੇ, ਮੈਂ ਕਿਸੇ ਦੇ ਖਿਲਾਫ ਨਹੀਂਗਾ, ਉਹ ਸਾਡੇ ਉੱਧਰ ਚਲੇ ਗਏ, ਉਹ ਸਾਰਾ ਇੱਥੇ ਪੰਜਾਬ ਜਿਹੜਾ ਗੈਰ ਪੰਜਾਬੀਆਂ ਦਾ ਹੌਲੀ ਹੌਲੀ। ਜਦੋਂ ਮੈਂ ਉੱਥੇ ਵਿਧਾਨ ਸਭਾ 'ਚ ਸਮਝਾਉਣਾ ਕਿ ਇਹਦਾ ਹੀ ਕਾਨੂੰਨ ਬਣਾ ਲਓ ਯਾਰ, ਹਿਮਾਚਲ ਪ੍ਰਦੇਸ਼ ਵਿੱਚ ਲਾਅ, ਬੀਜੇਪੀ ਨੇ ਉੱਤਰਾਖੰਡ ਵਿੱਚ ਲਾਅ ਬਣਾਇਆ, ਹੁਣ ਗੁਜਰਾਤ ਵਿੱਚ ਪਹਿਲਾਂ ਵਾ, ਰਾਜਸਥਾਨ 'ਚ ਆ, ਕਿ ਕੋਈ ਵੀ ਗੈਰ ਸੂਬੇ ਦਾ ਬੰਦਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ, ਬਿਨਾਂ ਕਿਸੇ ਕਾਗਜ਼ ਪੱਤਰ ਤੋਂ ਉੱਥੇ ਵੋਟਰ ਨਹੀਂ ਬਣ ਸਕਦਾ, ਉੱਥੇ ਸਰਕਾਰੀ ਨੌਕਰੀ ਨਹੀਂ ਲੈ ਸਕਦਾ, ਉੱਥੇ ਜ਼ਮੀਨ ਨਹੀਂ ਖਰੀਦ ਸਕਦਾ। ਸਾਡੇ ਪੰਜਾਬ ਦੇ ਨਲਾਇਕ ਬੰਦੇ ਇਹੀ ਗੱਲ ਨਹੀਂ ਸਮਝ ਸਕੇ। 15-20 ਸਾਲ ਦਾ ਠਹਿਰ ਜਾਓ ਤੁਸੀਂ, ਇਹ ਤੁਹਾਨੂੰ ਪੰਜਾਬ ਇਸ ਸ਼ਕਲ 'ਚ ਨਹੀਂ ਨਜ਼ਰ ਆਉਣਾ, ਜਿਹੜੀਆਂ ਤੁਸੀਂ ਦਸਤਾਰਾਂ ਬੰਨ੍ਹੀਆਂ, ਇਸ ਸ਼ਕਲ 'ਚ ਨਹੀਂ ਨਜ਼ਰ ਆਉਣਾ ਤੁਹਾਨੂੰ, ਸਾਡੀ ਜ਼ੁਬਾਨ ਨਹੀਂ ਨਜ਼ਰ ਆਉਣੀ। ਇਹ ਬੜੇ ਸੰਜੀਦਾ ਮਸਲੇ ਨੇ। ਤੋ ਮੈਂ ਤੁਹਾਡੇ ਸਾਰਿਆਂ ਨਾਲ ਹਮਦਰਦੀ ਕਰਕੇ ਮੈਂ ਆਉਂਦਾ ਹੋਇਆ ਗੱਲ ਕਰਕੇ ਆਇਆ ਐਡਮਿਨਿਸਟ੍ਰੇਸ਼ਨ ਨਾਲ, ਤੇ ਮੈਂ ਉਹਨਾਂ ਤੋਂ ਇਹ ਜ਼ੁਬਾਨ ਲਈ ਆ, ਜੋ ਕਹਿੰਦੇ ਨੇ, ਹੁਣ ਪਤਾ ਨਹੀਂ ਝੂਠ ਬੋਲਣ ਲੱਗੇ ਆ ਤੇ 5 ਮਿੰਟ ਲਾਉਂਦੇ ਨੇ ਲੋਕੀ। ਇਹਨਾਂ ਨੇ ਤੁਹਾਨੂੰ ਸੱਦਿਆ ਵਾ 1:30 ਵਜੇ ਐਸਡੀਐਮ ਦਫ਼ਤਰ, ਉੱਥੇ ਸਾਰੀਆਂ ਏਜੰਸੀਆਂ, ਡੀਐਫਐਸਸੀ ਵਗੈਰਾ ਆਉਣਗੇ। ਮੈਂ ਕਿਹਾ ਗੱਲ ਇਹ ਆ ਕਿ ਤੁਸੀਂ ਐਮਐਸਪੀ ਪੂਰੀ ਰੇਟ ਤੇ ਦਿਓ ਉਹਨਾਂ ਨੂੰ ਔਰ ਸਮਾਨ ਜਿਹੜਾ ਉੱਥੋਂ ਚੁੱਕਦਾ ਕਰੋ, ਤਾਂ ਇਹਨਾਂ ਨੇ ਧਰਨਾ ਜਿਹੜਾ ਹੈਗਾ ਚੱਕਣਾ। ਹੁਣ 1:30 ਵਜੇ ਵਾਲੀ ਮੀਟਿੰਗ ਤੁਸੀਂ ਦੇਖੋ ਉੱਥੇ ਕੀ ਕਰਦੇ ਨੇ, ਨਹੀਂ ਤਾਂ ਅਗਲਾ ਪ੍ਰੋਗਰਾਮ ਲਿਖੋਗੇ ਫਿਰ ਤੁਹਾਡੇ ਨਾਲ ਆ ਅਸੀਂ। ਪਰ ਕੁੱਲ ਮਿਲਾ ਕੇ ਮੈਨੂੰ ਬੜਾ ਦੁੱਖ ਆ ਕਿ ਜਿਨ੍ਹਾਂ ਨੂੰ ਆਪਣੇ ਸਮਝ ਕੇ ਸੱਤਾ ਵਿੱਚ ਬਿਠਾਇਆ, ਉਹਨਾਂ ਸਭ ਨੇ ਆਪਣੇ ਢਿੱਡ ਭਰੇ ਨੇ। ਕੋਈ ਰੇਤਾ ਬਜਰੀ ਚੱਕੀ ਆਉਂਦਾ, ਕੋਈ ਸ਼ਰਾਬ ਦੇ ਠੇਕਿਆਂ 'ਚ ਵੜ ਗਿਆ, ਕੋਈ ਹੋਰ ਕੁਛ ਨਹੀਂ, ਕੋਠੀਆਂ 'ਚ ਕਬਜ਼ਿਆਂ 'ਚ ਵੜ ਗਿਆ, ਕੋਈ ਆ ਆਪਣੇ ਇੱਥੇ ਲੋਕਲ ਇੱਥੇ ਬੰਦੇ ਜਿਹੜੇ ਹਰ ਸੀਜ਼ਨ ਤੇ ਪਹਿਲਾਂ ਫੋਟੋ ਖਿਚਾਉਂਦੇ ਸੀਗੇ, ਅਸੀਂ ਜੀ ਕਣਕ ਦੀ ਖਰੀਦ ਸ਼ੁਰੂ ਕਰਾਤੀ ਜੀ, ਅਸੀਂ ਝੋਨੇ ਦੀ ਖਰੀਦ ਸ਼ੁਰੂ, ਕਿੱਥੇ ਨੇ ਉਹ ਬੰਦੇ, ਜ਼ਰਾ ਦੱਸੋ ਮੈਨੂੰ। ਔਰ ਆਪਣੇ ਬੰਦਿਆਂ ਤੋਂ ਪੈਸੇ ਲਈ ਜਾਂਦੇ ਨੇ ਯਾਰ। ਉਹਨਾਂ ਕੋਲ ਆਹ ਟਰਾਂਸਪੋਰਟੇਸ਼ਨ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਬਿਲਕੁਲ, ਆਹ ਟਰਾਂਸਪੋਰਟੇਸ਼ਨ ਦੇ ਟੈਂਡਰ ਆ, ਸਾਰੇ ਆੜ੍ਹਤੀਆਂ ਦੇ ਪੈਸੇ ਮਾਰੇ ਹੋਏ ਨੇ। ਪਿਛਲੀ ਵਾਰੀ ਜਦੋਂ ਮੈਂ 21-22 ਤੋਂ ਪਹਿਲਾਂ ਇਲੈਕਸ਼ਨ ਤੋਂ 50 ਲੱਖ ਰੁਪਇਆ ਦਵਾਇਆ ਉਹਨਾਂ ਦਾ ਆੜ੍ਹਤੀਆਂ ਦਾ, ਕਿਸੇ ਦਾ ਲੱਖ, ਕਿਸੇ ਦਾ 1.5, ਕਿਸੇ ਤੋਂ 2 ਲੱਖ ਰੁਪਇਆ, ਨੰਬਰਦਾਰੀਆਂ ਤੋਂ ਪੈਸੇ ਲਈ ਜਾਂਦੇ ਨੇ। ਕੀ ਰਾਜਨੀਤੀ ਇਸ ਲਈ ਬਣੀ ਆ ਕਿ ਅਸੀਂ ਤੁਹਾਡੇ ਸਾਰਿਆਂ ਨੂੰ ਕੁਚਲ ਕੇ ਤੇ ਆਪਣੇ ਢਿੱਡ ਭਰੀਏ? ਸੋ ਤੁਸੀਂ ਅੱਜ ਦੀ ਮੀਟਿੰਗ ਉੱਥੇ 1:30 ਵਜੇ ਤੁਸੀਂ ਜਾਣਾ, ਮੈਨੂੰ ਉਸ ਤੋਂ ਬਾਅਦ ਇਨਫੋਰਮ ਰੱਖਣਾ। ਜਿਹੜੇ ਤੁਹਾਡੇ ਆੜ੍ਹਤੀ, ਇਹਨਾਂ ਨਾਲ ਵੀ, ਇਹ ਵੀ ਤੁਹਾਡੇ ਨਾਲ ਦੇ ਨੇ ਯਾਰ, ਵਿੱਚੇ ਬੈਠੇ ਨੇ, ਇਹਨਾਂ ਨਾਲ ਕੀ ਗਿਲਾ ਕਰੂੰਗਾ? ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਜੇ ਤੁਸੀਂ ਹੁਣ ਏਕਾ ਕੀਤਾ ਤੇ ਹੁਣ ਮਿਨੀਮਮ ਸਪੋਰਟ ਪ੍ਰਾਈਸ ਤੋਂ ਘੱਟ ਇਹਨਾਂ ਨੂੰ ਜਿਹੜਾ ਪੂਰੀ ਕੀਮਤ ਜਿਹੜੀ ਹੈ ਇਹਨਾਂ ਦੇ ਅਨਾਜ ਦੀ ਮਿਲਣੀ ਚਾਹੀਦੀ। ਤੁਸੀਂ ਵੀ ਇਹਦੇ ਸਹਿਯੋਗ ਦਿਓ, ਮਿਲ ਕੇ ਬੈਠੋ, ਸਾਰੇ ਮਿਲ ਕੇ ਗੱਲ ਕਰੋ। ਤੇ ਮੈਂ ਆਹ ਜਿਹੜੀਆਂ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ, ਥੋੜ੍ਹੀਆਂ ਜਿਹੀਆਂ ਮੌਕੇ ਤੋਂ ਹਟ ਕੇ ਵੀ ਕੀਤਾ। ਇਹਨੂੰ ਅੰਗਰੇਜ਼ੀ ਚ ਕਹਿੰਦੇ ਨੇ, ਅਸਲ ਵਿੱਚ ਕੀ ਹੋਇਆ, ਇਹ ਕ੍ਰਿਮੀਨਲ ਕਨਸਪੀਰੇਟਰ ਨੇ ਸਾਰੇ। ਸਰਕਾਰ ਜਾਣਦਿਆਂ ਹੋਇਆਂ ਤੁਹਾਡੀ ਲੁੱਟ ਕੀਤੀ ਉਹਨਾਂ ਨੇ, ਅਫਸਰਾਂ ਦੇ ਥਰੂ ਕਹਿ ਲਓ, ਸ਼ੈਲਰਾਂ ਦੇ ਥਰੂ ਕਹਿ ਲਓ। ਤੁਹਾਨੂੰ ਕਹਿ ਰਹੇ ਨੇ ਕਟਾ ਦਿਓ ਯਾਰ, ਕੁਛ ਨਹੀਂ ਹੁੰਦਾ, 150-200 ਰੁਪਈਆ ਬਾਹਰੋਂ ਉਹਨਾਂ ਨੇ ਸਮਾਨ ਚੱਕਣਾ, ਕਿਰਾਇਆ ਕੋਲ ਲੈਣਾ, 150 ਘੱਟ ਲੈ ਲਓ ਤੁਸੀਂ। ਜਿਹੜੀ ਤੁਸੀਂ ਫਸਲ ਆਪਣੀ ਜੀ ਜਾਨ ਨਾਲ ਪਾਲਦੇ ਹੋ, ਸਰਕਾਰ ਤੁਹਾਨੂੰ ਇਹ ਕਹਿ ਰਹੀ ਹੈ ਕਿ ਲੈ ਲਓ ਘੱਟ ਯਾਰ। ਏਦਾਂ ਦੀ ਕਦੀ ਸਰਕਾਰ ਦੇਖੀ ਤੁਸੀਂ ਜਿਹੜੀ ਆਪ ਹੀ ਸਰਕਾਰ ਰੇਟ ਮਿੱਥੇ ਤੇ ਮੁੜ ਕੇ ਆਪ ਹੀ ਤੁਹਾਨੂੰ ਕਹੇ ਕਿ ਲੈ ਲਓ? ਇਹਨੂੰ ਕਹਿੰਦੇ ਨੇ ਅੰਗਰੇਜ਼ੀ ਚ ਕ੍ਰਿਮੀਨਲ ਕਨਸਪੀਰੇਸੀ। ਫੌਜਦਾਰੀ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਇਹਨਾਂ ਲੋਕਾਂ ਦੇ, ਫੌਜਦਾਰੀ ਦੇ। ਆਹ ਜਿਹੜੇ ਸਾਡੇ ਵਰਗਿਆਂ ਦੇ ਪਰਚੇ ਦਰਜ ਕਰੇ, ਇਹਨਾਂ ਦੇ ਦਰਜ ਹੋਣੇ ਚਾਹੀਦੇ ਨੇ ਔਰ ਇਹ ਫੜ ਕੇ ਅੰਦਰ ਜੇਲ੍ਹਾਂ ਵਿੱਚ ਜਾਣੇ ਚਾਹੀਦੇ ਸੀ, ਪਰ ਕੌਣ ਕਰੇ? ਕਿਉਂਕਿ ਉਹਨਾਂ ਦੇ ਸਿਰ, ਉਹਨਾਂ ਦੇ ਸੱਤਾ ਹੱਥ ਵਿੱਚ ਹੈ ਤੇ ਆਪਾਂ ਹੁਣ ਮੰਗਣ ਵਾਲੇ ਬੈਠੇ ਆਂ। ਜਦੋਂ ਵੀ ਗਾਂਹ, ਮੈਂ ਇਕੱਲਾ ਆਪਣੀ ਗੱਲ ਨਹੀਂ ਕਰ ਰਿਹਾ ਇੱਥੇ ਬਿਲਕੁਲ ਵੀ, ਪੰਜਾਬ ਚ ਆ ਤੋਂ ਆਵਾਜ਼ ਦੇਣਾ, ਚੰਗੇ ਬੰਦੇ ਚੁਣ ਕੇ, 117 ਨਹੀਂ ਯਾਰ ਤੁਹਾਨੂੰ ਚੰਗੇ ਬੰਦੇ ਲੱਭਦੇ। ਜਿੱਦਣ ਤੁਹਾਨੂੰ 117 ਬੰਦੇ ਚੰਗੇ ਲੱਭ ਜਾਣਗੇ, ਆਪੇ ਹੀ ਹੌਲੀ ਹੌਲੀ ਪੰਜਾਬ ਦਾ ਵੀ ਸੁਧਾਰ ਹੋਣ ਲੱਗ ਜਾਏਗਾ। ਆ ਪਾਕਿਸਤਾਨ ਦੀ ਅਸੈਂਬਲੀ ਦਾ ਸਪੀਕਰ ਦਾ ਘੁੰਮ ਰਿਹਾ ਵਾ ਸੋਸ਼ਲ ਮੀਡੀਆ ਤੇ ਕਲਿੱਪ, ਉਹਨੇ ਪੂਰੀ ਕਲਾਸ ਲਈ। ਉਹ ਕਹਿੰਦਾ ਯਾਰ ਘੱਟੋ ਘੱਟ ਪਾਕਿਸਤਾਨ ਦੇ ਜਿਹੜਾ ਆਪਣਾ ਪੰਜਾਬ ਪਾਕਿਸਤਾਨ ਵਾਲਾ, ਕਹਿੰਦਾ ਯਾਰ ਇਹਦੀ ਪਾਣੀ ਦੀ ਚਿੰਤਾ ਕਰ ਲਓ, ਸਪੀਕਰ ਕਹਿ ਰਿਹਾ ਉਹਨਾਂ ਨੂੰ ਸਾਰਿਆਂ ਨੂੰ ਲਤਾੜ ਰਿਹਾ, ਲੀਡਰਾਂ ਮੰਤਰੀਆਂ ਨੂੰ, ਪਰ ਸਾਡੇ ਇੱਥੇ ਇਹ ਵੀ ਕੋਈ 4 ਲੱਖ ਕਰੋੜ ਰੁਪਏ ਦਾ ਕਰਜ਼ਈ ਹੈ ਪੰਜਾਬ ਸਟੇਟ। ਆ ਜਿਹੜੇ ਕਹਿੰਦੇ ਸੀ ਅਸੀਂ ਜੀ ਐਂ ਕਰਾਂਗੇ ਜੀ, ਪੈਸੇ ਬਚਾਵਾਂਗੇ ਜੀ, ਅਸੀਂ ਪਰਚੇ ਦਰਜ ਕਰਕੇ ਲੋਕਾਂ ਦੇ, ਚੋਰਾਂ ਤੋਂ ਪੈਸੇ, ਇੱਕ ਪੰਜੀ ਨਹੀਂ ਕੱਢ ਸਕਿਆ ਪਿਛਲੇ 2.5 ਸਾਲਾਂ, ਇੱਕ ਪੰਜੀ ਕਿਸੇ ਬੰਦੇ ਦੇ ਅਕਾਊਂਟ ਤੋਂ ਉਧਰੋਂ ਕਰਪਟ ਬੰਦਿਆਂ ਚੋਂ ਕੱਢ ਕੇ ਖਾਤੇ ਜਮ੍ਹਾਂ ਨਹੀਂ ਕਰਾ ਸਕਿਆ। 1 ਲੱਖ ਕਰੋੜ ਰੁਪਏ ਦਾ ਉਲਟਾ ਕਰਜ਼ਾ ਪੰਜਾਬ ਦੇ ਵਿੱਚ ਇਸ ਵਕਤ ਚੜ੍ਹਿਆ ਹੋਇਆ। ਆਹ ਸਾਰੀਆਂ ਇਸ਼ੂਜ਼ ਨੇ। ਮੈਂ ਇੱਕ ਵਾਰ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਇਲੈਕਸ਼ਨ ਲੜਾਂ ਜਾਂ ਨਾ ਲੜਾਂ, ਉਹ ਗੱਲ ਸੈਕੰਡਰੀ ਹੈ। ਹਰ ਗੱਲ ਵੋਟ ਨਾਲ ਨਹੀਂ ਨਾਪੀ ਜਾ ਸਕਦੀ ਜ਼ਿੰਦਗੀ ਦੇ ਵਿੱਚ। ਆਹ ਜਿਹੜੀ ਮੈਂ ਗੱਲ ਗੈਰ ਪੰਜਾਬੀਆਂ ਦੀ ਕਹਿੰਦਾ, ਮੈਨੂੰ ਵੋਟ ਦਾ ਨੁਕਸਾਨ ਹੋ ਸਕਦਾ ਵਾ, ਪਰ ਮੈਂ ਕਹਿਣੀ ਆ ਔਰ ਵਾਹਿਗੁਰੂ ਕਰੂਗਾ ਕਿ ਦਿਨ ਆਵੇਗਾ ਵਿਧਾਨ ਸਭਾ 'ਚ ਇਹ ਲਾਅ ਪਾਸ ਕਰਵਾਵਾਂਗੇ। ਨਹੀਂ ਤਾਂ ਸਾਡਾ ਪੰਜਾਬ, ਜੇ ਸਾਡੀ ਹੋਂਦ ਹੀ ਨਾ ਰਹੀ, ਜੇ ਸਾਡੀ ਜ਼ੁਬਾਨ ਹੀ ਨਾ ਰਹੀ, ਜੇ ਸਾਡੀ ਐਗਜ਼ਿਸਟੈਂਸ ਹੀ ਨਾ ਰਹੀ, ਤੇ ਆਪਾਂ ਆਹ ਸਾਰੀ ਪ੍ਰਣਾਲੀ ਤੋਂ ਕੀ ਕਹਾਉਣਾ ਵਾ? ਇਹ ਸਾਰੇ ਮਸਲੇ ਮੇਰੇ ਲਗਾਤਾਰ ਮੈਂ ਕਰਦਾ ਰਹਾਂ। ਪਾਕਿਸਤਾਨ ਦੇਖੋ, ਭਗਵੰਤ ਮਾਨ ਐਵੇਂ ਕਹੀ ਜਾਂਦਾ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲ੍ਹਣਾ ਚਾਹੀਦਾ। ਜੋ ਬੀਜੇਪੀ ਕਹਿ ਰਹੀ ਹੈ ਉਹੀ ਉਹ ਕਹਿ ਰਿਹਾ ਵਾ। ਸਮਝਣ ਦੀ ਕੋਸ਼ਿਸ਼ ਕਰੋ ਕਿ ਦੋਨੋਂ ਜਾਣੇ ਕਿੱਥੇ ਰਲੇ ਹੋਏ ਨੇ। ਕਿਉਂ ਨਹੀਂ ਖੁੱਲ੍ਹਣਾ ਚਾਹੀਦਾ? ਜਦ ਤੱਕ ਪਾਕਿਸਤਾਨ ਨਾਲ ਬਾਰਡਰ, ਮੈਂ ਦੁਬਾਰਾ ਰੀਇਟਰੇਟ ਕਰ ਦਿੰਦਾ, ਜਦ ਤੱਕ ਨਹੀਂ ਖੁੱਲ੍ਹੇਗਾ ਉਦੋਂ ਤੱਕ ਪੰਜਾਬ ਦੇ ਸਾਰੇ ਵਰਗਾਂ ਦੇ ਲੋਕ ਜਿਹੜੇ ਨੇ, ਜਿੱਦਣ ਪਾਕਿਸਤਾਨ ਨਾਲ ਵਪਾਰ ਦਾ ਫੁੱਲ ਫਲੈਜਡ ਬਾਰਡਰ ਖੁੱਲ੍ਹ ਗਿਆ, ਤੁਹਾਡੀਆਂ ਜ਼ਮੀਨਾਂ ਦੀ ਕੀਮਤਾਂ ਉਦਣ ਹੀ ਅਗਲੇ ਦਿਨ ਤਿੰਨ ਤੋਂ ਚਾਰ ਗੁਣਾ ਵਧਣਗੀਆਂ ਇੱਥੇ, ਤਿੰਨ ਤੋਂ ਚਾਰ ਗੁਣਾ ਘੱਟੋ। ਔਰ ਜਿੰਸਾਂ ਦੀਆਂ ਕੀਮਤਾਂ, ਪੰਜਾਬ ਤਾਂ ਹਰ ਕੁਝ ਬੀਜ ਸਕਦਾ, ਦਾਲਾਂ, ਫਲ, ਫਰੂਟ, ਸਬਜ਼ੀਆਂ, ਅਗਰ ਕੋਈ ਇਹਨੂੰ ਅਕਲਮੰਦੀ ਨਾਲ ਵੰਡੇ, ਜ਼ੋਨਾਂ ਵਿੱਚ ਮਾਰਕੀਟ ਲੱਭ ਲਵੇ, ਭਾਵੇਂ ਬਾਹਰਲੇ ਦੇਸ਼ ਲੱਭੇ, ਕਿਤੇ ਲੱਭੇ, ਸਰਕਾਰ ਦੀ ਜ਼ਿੰਮੇਵਾਰੀ ਹੈ, ਤੇ ਕਿਸਾਨ ਜਿਹੜਾ ਖੁਸ਼ਹਾਲ ਹੋ ਸਕਦਾ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਤੁਹਾਡਾ ਸਭ ਦਾ ਮੈਂ ਧੰਨਵਾਦ। ਬੜੇ ਤਕੜੇ ਹੋ ਤੁਸੀਂ ਯਾਰ ਜਿਹੜੇ ਲੜਦੇ ਹੋ। ਮੈਂ ਤੁਹਾਡਾ 100% ਜਿਹੜੇ ਮੇਰੇ ਵੀਰ ਬੈਠੇ ਨੇ ਸਾਰੇ ਕਿਸਾਨ ਜਥੇਬੰਦੀਆਂ ਦਾ, ਇਹ ਸਾਡੇ ਇੱਥੇ ਆਉਣ ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡੇ ਨਾਲ ਹਾਂ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਥੋੜ੍ਹੀ ਮਜਬੂਰੀ ਹੈ, ਨਹੀਂ ਤਾਂ ਮੈਂ ਹੋਰ ਤੁਹਾਡੇ ਨਾਲ ਸਮਾਂ ਦਿੰਦਾ, ਲੇਕਿਨ ਮਜਬੂਰੀ ਇਜਾਜ਼ਤ ਨਹੀਂ ਦਿੰਦੀ। ਮੈਂ ਫਿਰ ਦੁਬਾਰਾ ਤੁਹਾਡੇ ਨਾਲ ਇਨ ਟੱਚ ਹੋਵਾਂਗਾ। ਧੰਨਵਾਦ ਜੀ।